ਬਾਹ ਦੇ ਪਹਿਲੇ ਇਹਨਾਂ ਨੂੰ ਪੁੱਛਿਆ ਕਿ ਇਹਨਾਂ ਨੇ ਮਨ ਕਰਤਾ ਬਾਅਦ ਕਰਤਾਰਪੁਰ ਗਈ ਤੇ ਕਿਹਾ ਕਰਤਾਰਪੁਰ ਵਾਪਸ ਆਓ ਕਿਾ ਤੂੰ ਆਪਣੇ ਬੈਂਕਰ ਨਾਲ ਗੱਲ ਕਰ ਲੋ ਜੀ ਇੱਥੇ ਆਏ ਤੇ ਇਹਨਾਂ ਨੇ ਆਖਿਆ ਵੀ ਮੈਂ ਆਹੀ ਹਾਂ ਇਹ ਕੰਮ ਕਰ ਸਕਦੇ ਮੈਨੂੰ ਕੁਝ ਨਹੀਂ ਦੱਸਿਆ ਤਾਂ ਕਿ ਪਰਸ ਨੂੰ ਆਪਣੇ ਬੱਚੇ ਮੁੰਡੇ ਲੈ ਕੇ ਆਈ ਹਾਂ ਤੇ ਉਹ ਐਨੇ ਫਿਰ ਪੁੱਛਿਆ ਉਹਨਾਂ ਕਿ ਤੁਹਾਡੀ ਮਾਂ ਮਾਤਰੀ ਦੇ 4 ਸਾਲ ਹੋ ਗਏ ਫਿਰ ਸਾਨੂੰ ਭਾਜਣਾ ਪੈ ਗਿਆ ਵੀ ਅਸੀਂ ਕਿੱਥੇ ਜਾਈ ਹੋ ਰਹੇ ਹਾਂ ਅਸੀਂ ਤਾਂ ਕਿਤੇ ਨਹੀਂ ਜਾ ਸਕਦੇ ਦੱਸੋ ਜੀ ਯਾਹ ਬਹੁਤ ਨੋਟ ਸਾਰ ਤੇ ਪੁੱਦੇ ਰਾ ਇਸ ਕਰ 1 by 1 ਖਾਤ ਮੈਨੂੰ ਖਾਤਾ ਖੋਲ ਦੇ ਘਰੇ ਮੇਰੇ ਪੈਨਸ਼ਨ ਬਾਲ ਸਰਕਾਰ ਮੈਨੂੰ ਦੇ ਦੇ ਮੈਨੂੰ ਇਹ ਮਾਤਾ ਕੋਲ ਮੇਰੇ ਆ ਕੀ ਕਰੀ ਜਿ 8000 ਨਾ ਮੈਨੂੰ ਨੀਂਦ ਨਹੀਂ ਆਉਂਦੀ ਮੈਂ ਤਾਂ ਰੋਜ਼ ਸਾਡੇ ਪੈਨਸ਼ਨ ਵਜ ਮੈਂ ਤਾਂ ਅੱਟੇ ਤੁਰੇ ਤੇ ਕਿਸ ਨਹੀਂ ਆਉਂ ਹੁਣ ਕੀ ਇੱਕ ਕੀ ਕਾਰਨ ਹੋ ਗਿਆ ਵਾ ਕੀ ਕਿੰਨੇ ਕੰਮ ਕਰਤਾ ਸੀ ਕਿੰਨੇ ਮਰਿਆ ਤਾਂ ਇਹ ਮੇਰੇ ਸਰਟੀਫਿਕੇਟ ਪਹੁੰਚਾਤਾ ਤੇ ਬੈਂਕ ਵਿੱਚ ਫਿਰ ਜਿਹਨਾਂ ਨੂੰ ਕੋਮ ਮਿਲ ਨਹੀਂ ਨਾ ਇਹਨਾਂ ਚੰਦੇਲੀ ਕਹੇ ਪਤਾ ਲੱਗਦਾ ਵੀ ਕਿੰਨੇ ਕਿੰਨੇ ਹੱਲੇ ਪਿੱਛਾ ਕੀਤਾ ਸਾਨੂੰ ਪਾਇਆ ਲੱਗੇ ਕਿ ਸਾਨੂੰ ਇਹ ਹੀ ਜਾਨਣਾ ਚਾਹੁੰਦੇ ਬਹੁਤ ਜਿੰਨੇ ਵੀ ਕਿਸੇ ਜਿਹੜੇ ਛੱਡਦੇ ਫਿਰ ਨਾਲ ਸਮਾਂ ਹੋ ਗਿਆ ਸੀ 6 ਮਹੀਨੇ ਹੋ ਹਾਂਜੀ ਜਿਹੜਾ ਤੁਹਾਨੂੰ ਮਰਿਆ ਇਸ਼ਾਰਾ ਕੀਤਾ ਉਹ ਬੰਦੇ ਨੇ ਕਿੰਨੇ ਜਦ ਤੂੰ ਮਰੇ ਸੀ ਚਾਰ ਚਾਰ ਆਏ ਉਸ ਮੈਡਮ ਨੇ ਵੱਡੇ ਨਿੱਕ ਦੇ ਪੁੱਤ ਨੇ ਦੱਸਿਆ ਪਰਸੂ ਵਿਚਾਰ ਉਹਨੇ ਇਹਨਾਂ ਦੀ ਗੱਲ ਕਰਨ ਦੇ ਇਹ ਮਰਿਆਦਾ ਆਏ ਆ ਸਾਡੇ ਹੁਣ ਖਾਤਾ ਮੈਂ ਨਹੀਂ ਖੋਲਣ ਦਾ ਗਰਾਂਦੇ ਨਹੀਂ ਆਹੀ ਨਹੀਂ ਬੋਲ ਸਕਦੇ ਪਰਿਵਾਰ ਕੋ ਕੌਣ ਦੇਣੀ ਪਰਿਵਾਰ ਤੇ ਮੇਰਾ ਇਹ ਹੈ ਬੇਟਾ ਵਾ ਮੇਰੇ ਦੋ ਵਾ ਮੇਰੇ ਇਹਦੇ ਦੋ ਬੇਟੇ ਆ ਤੇ ਕਿੱਕ ਮੇਰਾ ਛੋਟਾ ਬੱਚਾ ਤੁਸੀਂ ਆਪ ਹਾਰ ਰਹੇ ਨਹੀਂ ਹਾਂਜੀ ਬੇਟਾ ਇਹ ਨਹੀਂ ਮੇਰਾ ਪੋਤੇ ਵੀ ਨਹੀਂ ਕਿ ਠੀਕ ਹੈ ਨਹੀਂ ਇਹਦਾ ਵੀ ਚਿੰਤਾ ਮੈਨੂੰ ਰਹਿੰਦੀ ਹੈ ਹਾਂਜੀ ਹਾਂਜੀ ਇਹਨੂੰ ਕੈਂਸਰ ਦੀ ਲੱਗ ਸੁਭਾਏ ਨੂੰ ਤੇ ਆ ਦੂਜਾ ਦੂਜਾ ਵਾ ਤੇ ਏਗਾ ਕਿ ਆ ਤੇ ਇੱਥੇ ਹੀ ਹੁਣੇ ਹੋਤਰ ਉੱਥੇ ਲੱਗ ਗਿਆ ਪਤਾ ਨਹੀਂ ਕਿੱਥੇ ਚਲ ਗਿਆ ਬਾਈ ਅਸੀਂ ਤਾਂ ਕੱਲਿਆਂ ਵੀ ਜਾਵਾਂ ਤੇ ਚਲ ਜਾਵਾਂ ਤੇ ਕਿਹੜਾ ਕਿਦੂਏ ਗੱਡੀ ਚੱਲਦੀ ਓਏ ਨਾ ਕਿ ਤੂੰ ਵੇਖਿਆ ਹੋਗਾ ਕਿ ਤੇ ਫਿਰ ਦਾ ਤੇ ਸਰ ਹਨੂ ਸੇ ਮਿਲਣ ਸਾਡੀ ਮਾਤਾ ਦੀ 4 ਸਾਲ ਤੋਂ ਪੈਨਸ਼ਨ ਮਿਲਦੀ ਸੀ ਨਾਰਕੀ ਅਸੀਂ ਪਤਾ ਨਹੀਂ ਕੋਈ ਇਨਕੁਆਇਰੀ ਹੋ ਗਈ ਕਿ 6 ਮਹੀਨੇ ਤੋਂ 8 ਮਹੀਨੇ ਤੋਂ ਆਦੀ ਮਾਤਾ ਨੂੰ ਪੈਨਸ਼ਨ ਕਰਤੀ ਗਈ ਅਸੀਂ ਬਹੁਤ ਕਾਰਵਾਈ ਕੀਤੀ 1 ਮਹੀਨਾ ਜੀਆ ਦੂਜੇ ਵੀ ਨਹੀਂ ਕਿ ਕਾਰਵਾਈ ਚਾਲੂ ਕਰਦੇ ਸਾਨੂੰ ਕਦੀ ਬੈਂਕ ਤੋਂ ਬੈਂਕ ਤੋਂਣਾ ਬੈਂਕ ਵਾਲਾ ਕੜਾ ਕੋ ਪੈਨਸ਼ਨ ਵਾਈ ਉੱਤੇ ਜਾਓ ਅਸੀਂ ਕਦੀ ਸ਼ੁਦਾ ਕੰਨੇ ਜਾਣਾ ਤੇ ਵੀ ਕਿ ਤੇ ਚਾਲੂ ਪ੍ਰਵਾਹ ਪਰ ਤੱਕ ਪਤਾ ਲਗਾ ਅਸੀਂ ਉਦੀ ਤੱਕ ਵੀ ਜਾ ਕੇ ਆਖ ਕੇ ਆਏ ਕਿ ਸਾਨੂੰ ਇਹ ਤਾਂ ਗੱਲ ਵਾ ਉਹ ਕਹਿੰਦੇ ਜਾਓ ਤੁਸੀਂ ਤੁਹਾਡਾ ਹੋ ਜਾਏਗਾ ਅਸੀਂ ਆ ਹੁਣ ਪਰਸੋਂ ਆਏ ਆ ਬੈਂਕ ਤੋਂ ਪਾਸੀ ਲੈਣ ਸਾਡੀ ਪਿਛਲੇ ਮਹੀਨੇ ਦੀ ਪਤਾ ਨਹੀਂ ਉਹ ਪਾਈ ਕਿ ਨਹੀਂ ਪਾਈ ਸਾਡੇ ਆਪਣੇ ਕੁਝ ਪੈਸੇ ਸਾਡੇ ਸੀਨ ਹੋ ਗਏ ਸਾਡਾ ਖਾਤਾ ਜਿਹੜਾ ਸੀਨ ਹੋ ਗਿਆ ਤੁਹਾਨੂੰ ਕਿਤੇ ਵੀ ਤੁਹਾਨੂੰ ਪੈਸੇ ਨਹੀਂ ਮਿਲ ਸਕਦੇ ਤੇ ਸਾਡਾ ਜੀ ਤਿਹ ਕਦਾਨ ਕਰਦੇ ਤੁਹਾਡੇ 4 ਸਾਲ ਹੋ ਗਿਆ ਤੁਹਾਡੀ ਮਤਵ ਦੀ ਵਿਆਖਿਆ ਹੋਈ ਆ 85000 ਰੁਪਇਆ ਸਾਡੇ ਵੱਲੇ ਤੈਨ ਕਿ ਲੋਨ ਕੱਢੀ ਜਾਂਦੀ ਵੀ ਤੁਸੀਂ ਝੂਠੀ ਲਾ ਲਈ ਆ ਪਰ ਅੱਜ ਅਸੀਂ ਆਰ ਕੇ ਨਾਦੀ ਮਰਾਈ ਅਸੀਂ ਸਰਕਾਰ ਤੱਕ ਗੁਹਾਰ ਲਾਈ ਆ ਕਿ ਸਾਡਾ ਸਰਦਾਰ ਹਿੱਸਾ ਜਾਵੇ ਕਿ ਕਿ ਅਧਿਕਾਰੀ ਕੋ ਗਲਤੀ ਹੋਈ ਆ ਉਹ ਆਪਣੀ ਗਲਤੀ ਸਿਧਾਰੇ ਤੇ ਹਾਦੀ ਟੈਂਸ਼ਨ ਬਾਰੇ ਹਾਲ ਕੀਤੀ ਜਾਵੇ ਅਸੀਂ ਕਿੰਛਰਦੇ ਮਜੀਦਾ ਅਸੀਂ ਬਸ ਅਸੀਂ ਆਪਣਾ ਕਿਦਾਰਾ ਕਰਦੇ ਹਾਂ ਕਿ ਅਸੀਂ ਉਹ ਥੋੜੇ ਬਹੁਤੇ ਪੈਸੇ ਦਵਾਈ ਲੈਉਣੇ ਹਨ ਅੱਜ ਉਹਨੇ ਅਸੀਂ ਮੈਡਮ ਨੇ ਸਾਨੂੰ ਬੈਂਕ ਅਧਿਕਾਰੀ ਨੇ ਆਖਿਆ ਵੀ ਇੱਕ ਐਪਲੀਕੇਸ਼ਨ ਲਿਖ ਕੇ ਦੇਵੋ ਫਦੇ ਕੋਈ 17 11500 ਰੁਪਇਆ ਲੈ ਕੇ ਅਸੀਂ ਉਹਦੀ ਹੁਣੇ ਦਵਾਈ ਜਾ ਕੇ ਲਿਆਉਣੀ ਆ ਤੇ ਅਸੀਂ ਆਪਣੀ ਦਵਾਈ ਤੋਂ ਵੀ ਕੁਝ ਦਿਨਾਂ ਤੋਂ ਅਸੀਂ ਵਾਝੇ ਪਏ ਆ ਕਿ ਅਸੀਂ ਪਰੇਸ਼ਾਨ ਆ ਕਿ ਆਸਾਂ ਨਹੀਂ ਇਹਨਾਂ ਦੇ ਨਾਲ ਰੱਬ ਦਾ ਵੀ ਸਾਨੂੰ ਤੇ ਅਸੀਂ ਆਹ ਹਾਰ ਕੇ ਮੀਡੀਅਮ ਦਾ ਵਿਆਸ ਹਾਰਾ ਲਿਆ ਤੇ ਅਸੀਂ ਸਰਕਾਰ ਦਾ ਕਾਟਵਾਜ ਹੈ ਫੌਂਡਾ ਜੀ ਉਸ ਇਸ ਤੀਏ। ਡਾਲੇ ਤੇ ਹੁਣ ਵੈਸੇ ਤੇ ਬੜਾ ਵਧੀਆ ਟੀਮ ਕੀਤਾ। ਇਹ ਤੇ ਐਪਲੀਕੇਸ਼ਨ ਦੇਖ ਕੇ ਦੇ ਦੋ ਤੁਹਾਡੀ ਨਹੀਂ ਕੋਸ਼ਿਸ਼ ਮੇਲ ਭੇਜ ਕੇ ਉਧਰ ਕੋਸ਼ਿਸ਼ ਕਰਾਂਗੇ ਵੀ ਪੈਨਸ਼ਨ ਸਾਲੂ ਹੋ ਜੇ। ਤੇ ਬਾਕੀ ਪੈਨਸ਼ਨ ਇਹ ਗੱਲ ਕੱਟੀ ਜਾਣ ਦੀ ਜਿਹੜਾ 85000 ਇਹਨਾਂ ਨਾਲ ਲੋਨ ਕੱਢਿਆ ਤੇ ਗਲਤ ਤਰੀਕੇ ਨਾਲ ਪੈਨਸ਼ਨ ਨਹੀਂ ਦੇ। ਕੀ ਬੈਂਕ ਦੇ ਵਿੱਚ ਕੋਈ 100 ਰੁਪਏ ਲੈ ਸਕਦਾ ਵਾ? ਮਰਿਆ ਬੰਦੇ ਮਰੇ ਬੰਦੇ ਦੇ ਵੀ ਬੈਂਕਰ ਆਈਡੈਂਟੀਟੀ ਦੇਖ ਕੇ ਅੰਗੂਠਾ ਚੈੱਕ ਕਰਕੇ ਫੇਸ ਵੇਖ ਕੇ ਫੇਰ ਹੀ ਆਪਾਂ ਨੂੰ پیسے ਦਿੰਦੀ ਆ। ਇੱਕ ਇੰਗਲੋਂ ਦਾ ਦਿੰਦੇ ਰਹੇ ਆ ਨੰਬਰ 2 ਇਹ ਆਪਣੀ ਸਾਊਥਵਰਡ ਟੀਮ ਲਈ ਆ ਕਿਤੇ ਆਪਣੀ ਮਿਸਟੇਕ ਆਈ ਆ ਕਿ ਜਿਹੜੀ ਇਹ ਮਾਤਾ ਨੂੰ 4 ਸਾਲ ਤੋਂ ਲੱਖਿਆ ਗਿਆ ਕਿ ਡੈਥ ਹੋ ਗਈ ਹੈ ਕੀ ਇਹ ਪੈਨਸ਼ਨ ਕੱਟਣ ਵਾਲੇ ਨੇ ਇਹਦਾ ਡੈਥ ਸਰਟੀਫਿਕੇਟ ਵੇਖਿਆ ਮੈਂ ਇਹੋ ਕਿਹੜਾ ਅਪੀਲ ਕਰਨਾ ਚਾਹੁੰਦਾ ਤੁਹਾਡੀ ਮਰਜੀ ਦੇ ਥੋਂ ਕਿਰਪਾ ਕਰਕੇ ਇਸ ਸੀ ਚਲਦੇ ਅਨ ਦਿੱਤਾ ਜਾਵੇ ਆਪਣਾ ਜੋ ਵੀ ਸਾਈਟ ਆ ਅਪ ਲੋਡ ਅਪਡੇਟ ਹੋ ਰਿਹਾ ਜੋ ਅਪਡੇਟ ਕੀਤੀ ਆ ਯਾਰ ਤਾਂ ਹੋਰ ਕਿਸੇ ਨੂੰ ਫੀਚਰ ਦੇ ਵਿੱਚ ਪ੍ਰੋਬਲਮ ਹੋ ਰਹੀ